ਵਿਜੀ ਕਟੂ ਤੋਂ ਬੋਲ ਰਿਹਾ ਕਟੂ ਤੋਂ ਤੁਹਾਨੂੰ ਬਈ ਬੋਡੀ ਸਰਵਿਸ ਪੈਕ ਦਿੱਤਾ ਸੀਗਾ ਹਾਂ ਵਿਜੀ ਪੰਜ ਜੂਸ ਬੋਡੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਮੈਨੂੰ ਵੀ ਰੈਡਿਕਸ ਦੀ ਪ੍ਰੋਬਲਮ ਸੀ ਬੀਪੀ ਜ਼ਿਆਦਾ ਵੱਧਦਾ ਸੀ ਧੜਕਣਾ ਓਕੇ ਹਾਂ ਕਿੰਨੇ ਕਿਰ ਤੋਂ ਪ੍ਰੋਬਲਮ ਆ ਸੀ ਇਹ ਮੈਨੂੰ ਕਾਫੀ ਟਾਈਮ ਤੋਂ ਸੀ ओके okay, ओके okay. बहुत ਦਵਾਈ ਵੀ ਖਾ ਲਈ ਸੀ ਮੈਂ ਮੈਨੂੰ ਕਿਤੇ ਫਰਕ ਨਹੀਂ ਪਿਆ ਸੀ ਅੰਗਰੇਜ਼ੀ ਦਵਾਈਆਂ ਬਹਾਵਾ ਖਾ ਲਈਆਂ ਸੀ ਬੜੇ ਬੜੇ ਹਸਪਤਾਲਾਂ ਤੋਂ ਮੇਰੇ ਖਿਆਲ ਤੋਂ ਤੁਸੀਂ ਮਿਲਟਰੀ ਦੇ ਵਿੱਚੋਂ ਵੀ ਬਹੁਤ ਦਵਾਈਆਂ ਖਾਧੀਆਂ ਜੀ ਹਾਂ ਵਿੱਚ ਦਿੱਲੀ ਕੁਮਾਰ ਹਸਪਤਾਲ ਚੰਡੀਗੜ ਪਟਿਆਲਾ ਸਾਰਾ ਕੁਝ ਛੱਡਿਆ ਹੀ ਨਹੀਂ ਸੀ ਮਨੇ ਓਕੇ ਜਿੱਦਾਂ ਦਾ ਮੈਂ ਬੜੀ ਪੰਜ ਚੂਜਾ ਵਰਤਿਆ ਵਾ ਬੋਡੀ ਸਰਵਿਸ ਪੈ ਪੰਜ ਜੂਸ ਵਰਤਿਆ ਤੁਸੀਂ ਕਿੰਨੇ ਵੀ ਚਿਰਚ ਫਰਕ ਪੈ ਗਿਆ ਸੀ ਇਹ ਮੈਨੂੰ 20 ਦਿਨਾਂ ਅੱਗੇ ਪਤਾ ਲੱਗਣ ਲੱਗਾ ਸੀ ਵਿੱਚ ਓਕੇ ਓਕੇ ਉਹ ਪੂਰੇ ਕੋਰਸ ਨਾਲ ਤੁਹਾਨੂੰ ਬਿਲਕੁਲ ਠੀਕ ਹਾਂ ਠੀਕ ਆ ਮੈਂ ਦੋ ਪੀਤੇ ਨੇ ਮੈਨੂੰ ਕੋਈ ਹੁਣ ਪ੍ਰੋਬਲਮ ਨਹੀਂ ਹੈ 100 ਦਿਨ ਦਾ ਕੋਰਸ ਪੂਰਾ ਕਰ ਲਿਆ ਸੀ ਕਿੰਨੇ ਸਾਲ ਹੋ ਗਏ ਭੰਜੀ ਵਰਤਣ ਨੂੰ ਮੈਨੂੰ ਸਾਲ ਕੀ ਹੋਇਆ ਰਚੀ ਸਾਲਕ ਹੋ ਗਏ ਹਾਂ ਹੁਣ ਤੁਸੀਂ ਦੁਬਾਰੇ ਵਰਤਣ ਦੇ ਲਈ ਸੋਚ ਰਹੇ ਹੋ ਵੀ ਵਰਤਣੀ ਹਾਂ ਬਸ ਸੋਚ ਰਹੀ ਸੀ ਹੁਣਾ ਓਕੇ ਓਕੇ ਕੋਈ ਗੱਲ ਨਹੀਂ ਭੰਜੀ ਮੰਗਵਾ ਕੇ ਤੁਸੀਂ ਸਟਾਰਟ ਕਰ ਲਿਓ ਤਾਂ ਕੀ ਮੈਸੇਜ ਦੇਣਾ ਚਾਹੁੰਨੀ ਬਰਵਾਰਾਂ ਨੂੰ ਵੀ ਮੈਂ ਤਾਂ ਪਰਿਵਾਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਨੀ ਆ ਵੀ ਜਿਹੜੇ ਆਪਾਂ ਅੰਗਰੇਜ਼ੀ ਦਵਾਈਆਂ ਖਾਂਦੇ ਆ ਇਹਨਾਂ ਤੋਂ ਥੋੜਾ ਜਿਹਾ ਸਟਕਾਰਾ ਪਾਵੋ ਤੇ ਇਹ ਜੂਸ ਵਰਦਨ ਦੀ ਹਿੰਮਤ ਕਰੋ। ਤੇ ਵੀ ਸਰਵਿਸ ਪੈਕ ਵਰਤੋ ਤੇ ਤੰਦਰੁਸਤ ਰਹੋ। ਤੰਦਰੁਸਤ ਰਹੋ। ਠੀਕ ਹੈ ਜੀ। ਥੈਂਕ ਯੂ।